ਮੈਂ ਬੇਨਤੀ ਕਰੂੰਗਾ ਵਜ਼ਨ ਕਮੇਟੀ ਨੂੰ ਤੇ ਸਾਰੀਆਂ ਟੀਮਾਂ ਵਜ਼ਨ ਕਰਾ ਲਓ ਬਈ।
ਇੱਕ ਨਾ ਵੱਖਰੀ ਲਿਸਟ ਬਣਾ ਕੇ ਦੇ ਦਿਓ ਤੁਹਾਨੂੰ ਮੈਚਾਂ ਦੀ। ਹੁਣ ਵਾਰੀ ਵਾਰੀ ਕੱਢਣਾ ਔਖਾ।
ਦੂਜਾ ਮੈਚ ਹੁਣ ਅਰਨੀ ਵਾਲਾ ਤੇ ਸਰਾਣਾ, ਇਹ ਵੀ ਟੀਮਾਂ ਵਜ਼ਨ ਕਰਾ ਲਓ ਬਈ।
ਮੈਂ ਬਣਾ ਕੇ ਹੁਣ ਵਾਰੀ ਵਾਰੀ ਜੇਬ ਚੋਂ ਕੱਢਣਾ ਔਖਾ ਹੋ ਗਿਆ। ਬਸ ਆ ਗਿਆ।
ਅਜੇ ਬਾਬਾ ਜੀ, ਤੁਸੀਂ ਪੰਨੀ ਵਾਲਾ ਫੱਤਾ ਦੇ ਹੈੱਡ ਗ੍ਰੰਥੀ ਹੋ, ਬੜਾ ਲੰਬੇ ਸਮੇਂ ਤੋਂ ਇੱਥੇ ਸੇਵਾ ਨਿਭਾ ਰਹੇ ਹੋ। ਵੀ ਜਿਹੜਾ ਟੂਰਨਾਮੈਂਟ ਤੇ ਪੰਨੀ ਵਾਲੇ ਫੱਤੇ 'ਚ ਹਰੇਕ ਸਾਲ ਹੁੰਦਾ ਹੈ, ਤੇ ਕੀ ਬੱਚਿਆਂ ਨੂੰ ਫਾਇਦਾ ਇਹਦਾ ਵੀ ਟੂਰਨਾਮੈਂਟ ਕਰਾਏ ਦਾ? ਕਈ ਲੋਕ ਤਾਂ ਇਹ ਕਹਿੰਦੇ ਆ ਵੀ ਐਵੇਂ ਪੰਜ ਸੱਤ ਲੱਖ ਰੁਪਇਆ ਪਿੰਡੋਂ ਕੱਢ ਦਿੰਦੇ ਆ ਸਾਲ ਦੇ ਸਾਲ, ਕੋਈ ਫਾਇਦਾ ਨਹੀਂ। ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਜਿਹੜਾ ਨਗਰ ਦੇ ਵੱਲੋਂ ਹਰ ਸਾਲ ਦੇ ਸਾਲ ਉਪਰਾਲਾ ਕੀਤਾ ਜਾਂਦਾ ਨੌਜਵਾਨਾਂ ਵੱਲੋਂ ਤੇ ਨਗਰ ਦੀ ਪੰਚਾਇਤ ਵੱਲੋਂ, ਜੋ ਇਹ ਕਬੱਡੀ ਦਾ ਟੂਰਨਾਮੈਂਟ ਕਰਵਾਇਆ ਜਾਂਦਾ, ਬੜਾ ਸ਼ਲਾਘਾਯੋਗ ਇਹ ਨਗਰ ਵੱਲੋਂ ਜਿਹੜਾ ਉਪਰਾਲਾ ਕੀਤਾ ਜਾਂਦਾ, ਤਾਂ ਕਿ ਜਦੋਂ ਬੱਚੇ ਕਬੱਡੀ ਦੇ ਵੱਲ, ਖੇਡਾਂ ਦੇ ਵੱਲ ਪ੍ਰੇਰਿਤ ਹੁੰਦੇ ਨੇ, ਖੇਡਾਂ ਦੇ ਵੱਲ ਆਉਂਦੇ ਨੇ, ਸਭ ਤੋਂ ਪਹਿਲੀ ਤਾਂ ਗੱਲ ਵੀ ਉਹ ਨਸ਼ਿਆਂ ਤੋਂ ਦੂਰ ਰਹਿੰਦੇ ਨੇ। ਜਦੋਂ ਕੋਈ ਵੀ ਬੱਚਾ ਜਾਂ ਨੌਜਵਾਨ ਨਸ਼ੇ ਤੋਂ ਦੂਰ ਰਹੂਗਾ, ਇੱਕ ਤਾਂ ਉਹਦੀ ਜਿਹੜੀ ਸਿਹਤ ਹੈ ਉਹ ਤੰਦਰੁਸਤ ਰਹੇਗੀ ਤੇ ਉਹ ਮਾੜੇ ਕੰਮਾਂ ਵੱਲ ਨਹੀਂ ਜਾਵੇਗਾ, ਉਹਨਾਂ ਦਾ ਦਿਮਾਗ ਉੱਧਰ ਨਹੀਂ ਜਾਵੇਗਾ, ਖੇਡਾਂ ਵੱਲ ਉਹਨਾਂ ਦਾ ਦਿਮਾਗ ਰਹੂਗਾ। ਤੇ ਇਹ ਬੜਾ ਸ਼ਲਾਘਾਯੋਗ ਕਦਮ ਹੈ ਜਿਹੜਾ ਹਰ ਸਾਲ ਦੇ ਸਾਲ ਅ, ਨਗਰ ਪੰਨੀ ਵਾਲਾ ਫੱਤਾ ਦੀਆਂ ਸੰਗਤਾਂ ਦੇ ਵੱਲੋਂ ਇਹ ਟੂਰਨਾਮੈਂਟ ਕਰਵਾਇਆ ਜਾਂਦਾ।
ਨਸ਼ੇ ਤੋਂ ਸਿਵਾਏ ਉਹ ਹੋਰ ਵੀ ਕੋਈ ਇਹਨਾਂ ਦਾ ਫਾਇਦਾ ਖੇਡਾਂ ਦਾ, ਵੀ ਚਲੋ ਨਸ਼ੇ ਤੋਂ ਬਚ ਗਏ, ਹੋਰ?
ਹਾਂਜੀ, ਹੋਰ ਵਧੀਆ ਬਹੁਤ ਫਾਇਦੇ ਆ। ਜਿਵੇਂ ਬੱਚੇ ਮੰਨ ਕੇ ਚੱਲੋ ਵੀ ਖੇਡਾਂ 'ਚ ਆਉਂਦੇ ਆ ਤੇ ਖੇਡਾਂ ਦੇ ਵੱਲੋਂ ਪ੍ਰੇਰਿਤ ਹੋ ਕੇ ਬੱਚਿਆਂ ਨੂੰ ਅਗਾਂਹ ਨੌਕਰੀਆਂ ਮਿਲ ਸਕਦੀਆਂ, ਕੋਈ ਪੁਲਿਸ ਦੇ ਵਿੱਚ ਭਰਤੀ ਹੋ ਜਾਂਦਾ, ਫੌਜ ਦੇ ਵਿੱਚ ਜਾਂਦਾ, ਹੋਰ ਚੰਗੇ ਅਹੁਦਿਆਂ ਤੇ ਜਿਨ੍ਹਾਂ ਨੂੰ ਜਿਹੜੇ ਨਵੇਂ ਮੁੰਡੇ ਵਧੀਆ ਉੱਠਦੇ ਆ, ਉਹਨਾਂ ਨੂੰ ਜਿਹੜੀਆਂ ਹੋਰ ਵੀ ਅਮ, ਸੰਸਥਾਵਾਂ ਨੇ ਉਹ ਆਪਣੇ ਵੱਲ ਪ੍ਰੇਰਿਤ ਕਰਦੀਆਂ ਕਿ ਤਾਂ ਕਿ ਉਹਨਾਂ ਨੂੰ ਵੇਖ ਕਰਕੇ ਵੀ ਜਿਹੜੇ ਹੋਰ ਵੀ ਬੱਚੇ ਆ ਉਹ ਅੱਗੇ ਨੂੰ ਵਧਣ।
ਇਹ ਕਈ ਬੱਚੇ ਐਸੇ ਆ ਵੀ ਸੁਣਨ ਦੇ ਵਿੱਚ ਆਇਆ ਜਿਨ੍ਹਾਂ ਦੇ ਡੋਪ ਟੈਸਟ ਫੇਲ ਹੁੰਦੇ ਆ, ਉਹ ਸਿਰਫ ਜਿੱਤ ਦੀ ਭਾਵਨਾ ਨਾਲ ਹੀ ਖੇਡਦੇ ਆ ਵੀ ਅਸੀਂ ਜਿੱਤ ਗਏ। ਉਹ ਕੁਝ ਖਾ ਕੇ, ਕੋਈ ਪਾਊਡਰ ਸ਼ਾਊਡਰ ਜਾਂ ਕੋਈ ਜਾਂ ਉਹ ਕੋਈ ਟੀਕਾ ਟੂਕਾ ਲਾ ਕੇ ਖੇਡਦੇ ਆ, ਉਹਨਾਂ ਨੂੰ ਕੀ ਸੁਝਾਅ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਇਹ ਸੁਝਾਅ ਵੀ ਜੇਕਰ ਖੇਡ ਖੇਡਣੀ ਆ ਤਾਂ ਨੇਚਰ ਖੇਡੋ, ਕੋਈ ਨਸ਼ਾ ਕਰਕੇ, ਕੋਈ ਟੀਕਾ ਲਾ ਕੇ, ਕੋਈ ਕੈਪਸੂਲ ਵਗੈਰਾ ਖਾ ਕੇ, ਇਸ ਤਰ੍ਹਾਂ ਦਾ ਨਸ਼ਾ ਕਰਕੇ ਖੇਡ ਨਹੀਂ ਖੇਡਣੀ ਚਾਹੀਦੀ, ਕਿਉਂਕਿ ਜਦੋਂ ਇਸ ਤਰ੍ਹਾਂ ਕੋਈ ਖੇਡੇਗਾ ਤੇ ਉਹਨਾਂ ਨੂੰ ਵੇਖ ਕੇ ਉਹਦਾ ਨੁਕਸਾਨ ਹੀ ਪਹੁੰਚੇਗਾ, ਫਾਇਦਾ ਕੋਈ ਨਹੀਂ ਹੋਵੇਗਾ। ਇਸ ਕਰਕੇ ਖਿਡਾਰੀਆਂ ਨੂੰ ਇਹੋ ਬੇਨਤੀ ਹੈ ਕਿ ਜਿੰਨੇ ਵੀ ਖਿਡਾਰੀ ਨੇ ਉਹ ਨਸ਼ਾ ਮੁਕਤ ਹੋ ਕੇ ਬਿਨਾਂ ਟੀਕਿਆਂ ਤੋਂ, ਬਿਨਾਂ ਕੈਪਸੂਲਾਂ ਤੋਂ ਖੇਡਣ, ਤਾਂ ਜੋ ਜਿਹੜੀ ਨਵੀਂ ਪਨੀਰੀ ਹੈ, ਨਵੀਂ ਪੀੜ੍ਹੀ ਹੈ, ਉਹਨਾਂ ਨੂੰ ਸੇਧ ਮਿਲੇ।
ਬਹੁਤ ਬਹੁਤ
ਬਾਬਾ ਜੀ, ਜਿਹੜੇ ਪਿੰਡਾਂ ਦੀਆਂ ਕਮੇਟੀਆਂ ਵੱਲੋਂ, ਕਲੱਬਾਂ ਵੱਲੋਂ ਜੋ ਟੂਰਨਾਮੈਂਟ ਪਿੰਡਾਂ ਦੇ ਵਿੱਚ ਕਰਵਾਏ ਜਾਂਦੇ ਹੈ, ਅਹ ਸਰਕਾਰ ਨੂੰ ਕੀ ਕਹਿਣਾ ਚਾਹੋਗੇ ਵੀ ਸਰਕਾਰ ਵੀ ਨਸ਼ਿਆਂ ਜੋ ਨਸ਼ੇ ਹੈ, ਚਿੱਟਾ ਜੋ ਹੈਗਾ ਹੈਗਾ ਮਾੜਾ ਨਸ਼ਾ ਹੈਗਾ, ਇਸ ਨੂੰ ਬੰਦ ਕਰਾਉਣ ਵਾਸਤੇ ਜੋ ਸਰਕਾਰ ਵੀ ਅਹ ਖੇਡਾਂ ਕਰਾਉਣ ਜਾਂ ਟੂਰਨਾਮੈਂਟ ਕਰਾਉਣ?
ਹਾਂ, ਸਰਕਾਰਾਂ ਦਾ ਇਸ ਦੇ ਵਿੱਚ ਯਾਨੀ ਕਿ ਵੀ ਜੇ ਖੇਡਾਂ ਕਰਾਉਣ, ਜੋ ਨਗਰ ਦੀਆਂ ਪੰਚਾਇਤਾਂ ਉਹਨਾਂ ਨੂੰ ਸਹਾਇਤਾ ਦੇਣ, ਮਾਲੀ ਸਹੂਲਤ ਦੇਣ ਤੇ ਫੰਡ ਦੇਣ, ਤਾਂ ਕਿ ਜਿਹੜੀਆਂ ਨਗਰ ਦੀਆਂ ਪੰਚਾਇਤਾਂ ਵੀ ਹੈ, ਠੀਕ ਹੈ ਨਾ, ਉਹ ਵੀ ਖੇਡਾਂ ਕਰ ਸਕਣ। ਤੇ ਬਾਕੀ ਜਿਹੜਾ ਨਸ਼ਾ ਪਿੰਡਾਂ ਦੇ ਵਿੱਚ ਚੱਲ ਰਿਹਾ ਹੈ, ਇਹ ਮੇਰਾ ਖਿਆਲ ਹੈ ਵੀ ਇਕੱਲਾ ਸਾਨੂੰ ਸਰਕਾਰਾਂ ਤੱਕ ਸੀਮਿਤ ਨਹੀਂ ਰੱਖਣਾ ਚਾਹੀਦਾ, ਇਸ ਦੇ ਵਿੱਚ ਉਪਰਾਲੇ ਕਰਨੇ ਚਾਹੀਦੇ ਆ। ਪਿੰਡਾਂ ਦੇ ਵਿੱਚ ਕਮੇਟੀਆਂ ਹੋਣੀਆਂ ਚਾਹੀਦੀਆਂ, ਜਿਹੜੀਆਂ ਨਗਰ ਦੀਆਂ ਪੰਚਾਇਤਾਂ ਨੇ ਉਹਨਾਂ ਨੂੰ ਵੀ ਇਹ ਹੰਭਲਾ ਮਾਰਨਾ ਚਾਹੀਦਾ ਹੈ, ਤਾਂ ਜੋ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਨਸ਼ਾ ਤਸਕਰ ਹੈ ਉਸ ਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੈ ਉਹ ਕੀਤੀ ਜਾਏ, ਤਾਂ ਕਿ ਕੋਈ ਵੀ ਨਗਰ ਦੇ ਵਿੱਚ, ਪਿੰਡ ਦੇ ਵਿੱਚ ਕਿਸੇ ਦੇ ਬੱਚੇ ਨੂੰ ਨਸ਼ੇ ਤੇ ਨਾ ਲਾਏ।
Thank you. ਸਾਡਾ ਮਨਜੀਤ ਸਿੰਘ ਭੁੱਲਰ ਬਹੁਤ ਪੁਰਾਣਾ ਖਿਡਾਰੀ, ਜਿਹੜਾ ਉੱਨੀ ਸੌ ਸੱਠ ਤੋਂ ਖੇਡਦਾ ਹੈ। ਨਹੀਂ, ਵਾਲੀਬਾਲ ਦਾ, ਵਾਲੀਬਾਲ ਦਾ ਉੱਨੀ ਸੌ ਸੱਠ ਤੋਂ ਖੇਡਦਾ ਹੈ ਤੇ ਬੜੀਆਂ ਮੱਲਾਂ ਮਾਰੀਆਂ ਤੇ ਬਾਹਰ ਵੀ ਖੇਡ ਕੇ ਆਇਆ। ਪਰ ਹਾਂ, ਤੇ ਨਵੇਂ ਬੱਚਿਆਂ ਨੂੰ ਵੀ ਇਹ ਸੇਵਾਵਾਂ ਦਿੰਦਾ ਹੈ, ਜਿਹੜੇ ਬੱਚੇ ਤਿਆਰ ਕਰਦਾ ਨਵੇਂ ਬੱਚੇ, ਤੇ ਬੜਾ ਪੁਰਾਣਾ ਖਿਡਾਰੀ ਆ, ਹੁਣ ਉਮਰ ਹੋ ਗਈ ਅਠੱਤਰ ਸਾਲ ਦੀ। ਟੂਰਨਾਮੈਂਟ ਕਮੇਟੀ ਦੇ ਬਹੁਤ ਹੀ ਜਿਹੜੇ ਉੱਘੇ ਆਗੂ ਆ ਤੇ ਉਹ ਸਾਡੇ ਨਾਲ ਆ, ਜਿਹੜੇ ਹਰੇਕ ਸਾਲ ਟੂਰਨਾਮੈਂਟ ਕਰਾਉਂਦੇ ਆ। ਤੇ ਲਖਵਿੰਦਰ ਸਿੰਘ ਜੀ ਕਾਕਾ ਜਟਾਣਾ, ਤੇ ਇਧਰ ਅਮਨਾ ਭੁੱਲਰ, ਦਵਿੰਦਰ ਖੰਨਾ, ਸੁਖਮੰਦਰ ਸਿੰਘ, ਇਹ ਹੈ ਜੀ ਅਮਰਤਪਾਲ ਸਿੰਘ, ਪਰਮਜੀਤ ਸਿੰਘ, ਅਮਨਾ, ਅਮਨਦੀਪ ਮੈਂਬਰ, ਗੱਬਰ ਬਰਾੜ, ਹੈਪੀ ਚਹਿਲ, ਸਾਡੇ ਸਰਪੰਚ ਸਾਹਿਬ ਜਿਹੜੇ ਨਵੇਂ ਨਵੇਂ ਬਣਿਆ ਦਿਲਬਾਗ ਸਿੰਘ, ਬਲਕਰਨ ਸਿੰਘ, ਤੇ ਬਾਕੀ ਪੁਰਾਣੇ ਖਿਡਾਰੀਆਂ ਬਾਰੇ ਤਾਂ ਮੈਂ ਦੱਸ ਹੀ ਚੁੱਕਿਆ ਵੀ ਮਨਜੀਤ ਸਿੰਘ ਭੁੱਲਰ ਸਾਹਿਬ ਜਿਹੜੇ, ਤੇ ਅੱਗੇ ਆ ਗਏ ਜੀ ਬਲਵਿੰਦਰ ਸਿੰਘ ਜੀ ਫੌਜੀ, ਉਸ ਤੋਂ ਜਸਵੰਤ ਸਿੰਘ ਤੇ ਗੁਰਬਚਨ ਸਿੰਘ, ਦਰਸ਼ਨ ਸਿੰਘ ਤੇ ਜਈ ਸਾਹਿਬ ਅੱਗੇ ਖੜੇ ਆ ਜੀ।
ਉਹ ਮੈਂ ਇੱਥੇ ਕਰ ਮੈਂ ਕਿਹਾ ਕਰਾਉਣਾ।
ਸਾਰਿਆਂ ਦਾ ਧੰਨਵਾਦ। ਹੁਣ ਸ਼ੁਰੂ ਕਰਦੇ ਹਾਂ ਜੀ ਆਪਾਂ। ਜਿਹੜਾ ਤੁਸੀਂ ਹਰ ਕੇ ਸਾਲ ਟੂਰਨਾਮੈਂਟ ਕਰਾਉਣੇ ਹੋ ਤੇ ਮਤਲਬ ਤੁਸੀਂ ਇਹਦਾ ਕੀ ਫਾਇਦਾ ਸਮਝਦੇ ਹੋ, ਕਿਉਂਕਿ ਪੰਨੀ ਵਾਲੇ ਦੀ ਟੀਮ ਤਿਆਰ ਨਹੀਂ ਹੋ ਸਕੀ?
ਹਾਂਜੀ,
ਪੰਨੀ ਤਿਆਰ ਤਾਂ ਹੈਗੀ, ਮਤਲਬ ਓਨੀ ਨਹੀਂ ਹੋ ਸਕੀ ਜਿੰਨੀ ਮਤਲਬ ਜਿੱਤ ਸਕੇ। ਤੇ ਇਹਦੇ ਕੀ ਕਮੀ ਰਹਿ ਜਾਂਦੀ ਹੈ? ਕੋਈ ਕੋਚ ਦੀ ਕਮੀ ਰਹਿ ਜਾਂਦੀ ਹੈ, ਇਹਨਾਂ ਨੂੰ ਕੋਈ ਕੋਚ ਨਹੀਂ ਚੰਗਾ ਮਿਲਦਾ, ਜਾਂ ਕੀ ਮਤਲਬ ਇਹ ਕਮੀ ਰਹਿ ਜਾਂਦੀ ਹੈ ਵੀ ਜਿਹੜੀ ਪੰਨੀ ਵਾਲਾ ਥੋੜਾ ਜਿਹਾ ਪਿੱਛੇ ਹਟ ਜਾਂਦਾ?
ਨਹੀਂ ਜੀ, ਪੰਨੀ ਵਾਲੇ ਦੀ ਟੀਮ ਤਿਆਰ ਹੋਈ ਹੈ, ਆਸੇ-ਪਾਸੇ ਸਾਰੇ ਪਿੰਡਾਂ 'ਚੋਂ ਬਹੁਤ ਵਧੀਆ ਖੇਡਦੇ ਆ ਉਹ, ਪਰੰਤੂ ਸਾਨੂੰ ਹੁਣ ਤਿੰਨ ਸਾਲ ਹੋ ਗਏ ਲਗਾਤਾਰ ਟੂਰਨਾਮੈਂਟ ਕਰਾਉਂਦਿਆਂ ਨੂੰ।
ਫਿਰ ਵੀ ਹੁਣ ਇਹ ਹੈ ਵੀ ਹੌਲੀ ਹੌਲੀ ਹੋਰ ਦੋ ਚਾਰ ਸਾਲ ਪਾ ਕੇ ਵਧੀਆ ਟੀਮ ਬਣ ਜੂਗੀ, ਕਿਉਂਕਿ ਕਿਸੇ ਕੋਲੇ ਪੈਸੇ ਦੀ ਵੀ ਕਮੀ ਆ ਥੋੜੀ ਜੀ। ਅਸੀਂ ਕਮੇਟੀ ਵੱਲੋਂ ਵੀ ਉਹਨਾਂ ਦੀ ਹੈਲਪ ਕਰਦੇ ਹਾਂ। ਬਾਕੀ ਸਾਰੇ ਸਾਡੇ ਪਿੰਡ ਦਾ ਬਹੁਤ ਵਧੀਆ ਸਹਿਯੋਗ ਆ, ਸਾਡੀ ਬੜੀ ਹੈਲਪ ਕਰਦੇ ਆ ਟੂਰਨਾਮੈਂਟ ਕਰਾਉਣ ਦੇ ਵਿੱਚ। ਤਿੰਨ ਸਾਲ ਹੋ ਗਏ ਅਸੀਂ ਲਗਾਤਾਰ ਕਰਾ ਰਹੇ ਹਾਂ। ਉਦੋਂ ਪਹਿਲਾਂ ਅੱਠ ਦਸ ਸਾਲ ਪਹਿਲਾਂ ਕਰਾਉਂਦੇ ਹੁੰਦੇ ਸੀ, ਇਕੱਤੀਵਾਂ ਟੂਰਨਾਮੈਂਟ ਆਈ ਸਾਡੇ ਇਹ, ਤੇ ਹੁਣ ਤਿੰਨ ਸਾਲ ਤੋਂ ਲਗਾਤਾਰ ਕਰਾਉਂਦੇ ਆ। ਸਾਡੇ ਪਿੰਡ ਦਾ ਬਹੁਤ ਵਧੀਆ ਏਕਤਾ ਹੈ, ਭਾਈਚਾਰਾ ਹੈ, ਸਾਰਾ ਪਿੰਡ ਸਾਡੀ ਸਹਿਯੋਗ ਕਰਦਾ ਤੇ ਟੀਮਾਂ ਤਿਆਰ ਹੋ ਰਹੀਆਂ ਹੋਰ ਵੀ। ਹੁਣ ਸਤਵੰਜਾ ਕਿਲੋ ਹੈ, ਉਹਦੇ 'ਚ ਵੀ ਸਾਡੇ ਪਿੰਡ ਦੀ ਟੀਮ ਖੇਡ ਰਹੀ ਹੈ। ਪਚੱਤਰ ਦੀ ਵੀ ਹੈਗੀ ਹੈ ਪੰਨੀ ਵਾਲੇ ਦੀ ਟੀਮ, ਉਹ ਪਚੱਤਰ ਵਾਲੇ ਅੱਗੇ ਜਾ ਕੇ ਓਪਨ 'ਚ ਵੀ ਖੇਡਣਗੇ।
ਤੇ ਇਹ ਜਿਹੜੇ ਤੁਸੀਂ ਤਾਂ ਆਪ ਹੀ ਕਿਹਾ ਵੀ ਇਹ ਗਰੀਬ ਬੱਚੇ ਐ, ਉਹ ਵੀ ਗਰੀਬ ਬੱਚੇ ਖਾਣਾ ਨਹੀਂ ਖਾ ਸਕਦੇ, ਕੋਈ ਉਹਨਾਂ ਨੂੰ ਦਿੰਦੇ ਆ ਤੁਸੀਂ ਖੁਰਾਕ ਵਗੈਰਾ, ਘਿਓ ਵਗੈਰਾ, ਜਾਂ ਹੋਰ ਵੀ ਕਈ ਪਿੰਡਾਂ ਦੇ ਵਿੱਚ ਦਿੰਦੇ ਵੀ ਐ ਵੀ ਉਹ ਤਗੜੇ ਹੋ ਸਕਣ ਤੇ ਖੇਡ ਸਕਣ?
ਜਿਹੜਾ ਸਾਨੂੰ ਆ ਕੇ ਦੱਸਦਾ ਵੀ ਮੈਂ ਕਮਜ਼ੋਰ ਆ, ਸਾਨੂੰ ਕੁਝ ਦਿਓ, ਫਿਰ ਅਸੀਂ ਕੁਝ ਪਿੰਡ ਦੀ ਹੈਲਪ ਵੀ ਲੈਂਦੇ ਆ, ਅਸੀਂ ਆਪ ਵੀ ਮਦਦ ਕਰਦੇ ਆ ਉਹਨਾਂ ਦੀ। ਅਸੀਂ ਜਿੰਨੇ ਕੁ ਜੋਗੇ ਹੈਗੇ ਉਹਨਾਂ ਦੀ ਮਦਦ ਕਰਦੇ ਆ।
ਪਿੰਡ ਕਿੰਨਾ ਕੁ ਸਹਿਯੋਗ ਕਰਦਾ ਹੈ?
ਪਿੰਡ ਬਹੁਤ ਸਹਿ- ਸਹਿਯੋਗ ਕਰਦਾ ਜੀ, ਸਾਰਾ ਪਿੰਡ ਹੀ।
ਇਲਾਕਾ ਵੀ ਸਹਿਯੋਗ ਕਰਦਾ ਹੈ?
ਨਹੀਂ, ਅਸੀਂ ਜੋ ਉਗਰਾਹੀ ਕਰਦੇ ਆ, ਵਾਸ਼ ਪਾਉਣੇ ਆ, ਅਸੀਂ ਪਿੰਡ ਵੱਲੋਂ ਪਾਉਣੇ ਆ, ਜ਼ਿਆਦਾਤਰ ਇਲਾਕੇ ਵੱਲੋਂ ਨਹੀਂ ਪਾਉਂਦੇ। ਜੇ ਕੋਈ ਪਤਵੰਤੇ ਸੱਜਣ ਖੁਦ ਸਾਨੂੰ ਆ ਕੇ ਕੁਝ ਹੈਲਪ ਕਰਨੀ ਚਾਹੁੰਦੇ ਆ ਤੇ ਉਹਨਾਂ ਦੀ ਲੈਂਦੇ ਆ।
ਇਹ ਲਗਾਤਾਰ ਟੂਰਨਾਮੈਂਟ ਚੱਲਦੇ ਰਹਿਣਗੇ?
ਚੱਲਦੇ ਰਹਿਣਗੇ ਜੀ, ਸਾਡੀ ਤਾਂ ਕੋਸ਼ਿਸ਼ ਇਹੀ ਹੈ। ਇੱਕ ਤਾਂ ਟੂਰਨਾਮੈਂਟ ਚੱਲਣ ਨਾਲ ਪਿੰਡ ਚੋਂ ਨਸ਼ਾ ਮੁਕਤ ਹੋ ਰਿਹਾ ਹੈ, ਕਿਉਂਕਿ ਸਾਰੇ ਨੌਜਵਾਨ ਖੇਡਾਂ ਵੱਲ ਆ ਰਹੇ ਆ। ਸਾਡੀ ਤਾਂ ਇਹੀ ਸੋਚ ਆ।
ਹਾਂਜੀ ਸਰਪੰਚ ਸਾਹਿਬ, ਤੁਹਾਡੇ ਵਾਰੀ ਇਹ ਪਹਿਲਾ ਟੂਰਨਾਮੈਂਟ ਹੋ ਰਿਹਾ ਹੈ ਤੇ ਤੁਸੀਂ ਮਤਲਬ ਕਿ ਕਿ- ਕਿੰਨਾ ਕਿਹੋ ਜਿਹੀ ਖੁਸ਼ੀ ਮਹਿਸੂਸ ਕਰ ਰਹੇ ਹੋ ਤੇ ਪਿੰਡ ਨੇ ਐਤਕੀ ਕਿੰਨਾ ਸਹਿਯੋਗ ਦਿੱਤਾ?
ਪਹਿਲਾਂ ਤਾਂ ਜੀ ਮੈਂ ਪੰਜ pani news ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਟੂਰਨਾਮੈਂਟ ਨੂੰ ਕਵਰ ਕਰਨ ਵਾਸਤੇ ਇੱਥੇ ਪਹੁੰਚੇ ਆ। ਪਰ ਮੈਂ ਇਸ ਕਬੱਡੀ ਦੇ ਨਾਲ ਮੈਂ ਜੁੜਿਆ ਰਿਹਾ ਗਰਾਊਂਡ ਦੇ ਨਾਲ, ਵੀ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਕੋਈ ਇੱਥੇ ਪਿੰਡਾਂ ਦੇ ਵਿੱਚ ਟੂਰਨਾਮੈਂਟ ਹੁੰਦੇ ਆ, ਅਸੀਂ ਖੁਦ ਜਾ ਕੇ ਦੇਖਣ ਵੀ ਜਾਂਦੇ ਹੈਗੇ ਆ। ਪਰ ਜਦੋਂ ਮੇਰੇ ਖੁਦ ਨਗਰ ਦੇ ਵਿੱਚ ਹੋ ਰਿਹਾ, ਪਰ ਮੈਨੂੰ ਬਹੁਤ ਖੁਸ਼ੀ ਹੋਈ ਆ। ਜੋ ਵੀ ਮੇਰੇ ਕੋਲੋਂ ਇਸ ਕਮੇਟੀ ਨੇ ਸਹਿਯੋਗ ਮੰਗਿਆ, ਮੈਂ ਹਰ ਪੱਖੋਂ ਕਮੇਟੀ ਦੇ ਨਾਲ ਸਹਿਯੋਗ ਦੇਣ ਲਈ ਵੀ ਇਹਨਾਂ ਨੂੰ ਹਾਮੀ ਭਰੀ ਤੇ ਇਸ ਗਰਾਊਂਡ ਦੇ ਵਿੱਚ ਅਸੀਂ ਅੱਜ ਸ਼ਾਮਲ ਹੋਏ ਹਾਂ।
ਸੋਹਣ ਸਿੰਘ ਜੀ, ਬਾਬਾ ਮੋਹਨ ਸਿੰਘ ਜੀ ਆਰਮੀ ਵਾਲਾ, ਇਹ ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਬਾਬਾ ਸੋਹਣ ਸਿੰਘ ਜੀ ਪਹੁੰਚ ਚੁੱਕੇ ਆ। ਅਪਾਰ ਕਿਰਪਾ ਮੇਰੇ ਵੀਰੋ ਸੰਤਾਂ ਮਹਾਂਪੁਰਸ਼ਾਂ ਦੀ। ਹਰ ਸਾਲ ਦੀ ਹਰ ਸਾਲ ਵੀ ਸਾਡੇ ਦਰਮਿਆਨ ਧਰਮੇ ਹਾਜ਼ਰੀ ਬਾਬਾ ਸੋਹਣ ਸਿੰਘ ਜੀ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਪਹੁੰਚ ਚੁੱਕੇ ਹੈ। ਡੇਰਾ ਸੰਤ ਬਾਬਾ ਤਾਰਾ ਸਿੰਘ ਖੁਸ਼ਦਿਲ ਮੁਖੀ ਸੰਤ ਬਾਬਾ ਪ੍ਰੇਮ ਸਿੰਘ ਜੀ, ਬਾਬਾ ਸੋਹਣ ਸਿੰਘ ਜੀ ਤੇ ਬਾਬਾ ਮੋਹਨ ਸਿੰਘ ਜੀ ਮੇਰੇ ਵੀਰੋ ਸਾਡੇ ਸਤਿਕਾਰਯੋਗ ਨੇ। ਸਾਡੇ ਦਰਮਿਆਨ ਬਾਬਾ ਸੋਹਣ ਸਿੰਘ ਜੀ ਵਿਸ਼ੇਸ਼ ਤੌਰ ਤੇ ਪਹੁੰਚ ਚੁੱਕੇ ਆ। ਟੀਮਾਂ ਨੂੰ ਆਪਾਂ ਜਲਦੀ ਜਿਹੜਾ ਲਾਈਨ ਅਪ ਕਰੀਏ। ਔਰ।
ਅਰਦਾਸ ਅੰਦਰ ਹੀ ਕਰਨੀ?
ਹਾਂਜੀ, ਉੱਥੇ ਹੀ।
ਆਜੋ।
ਸਾਡੇ ਇਕੱਤੀਵੇਂ ਸ਼ਾਨਦਾਰ ਕਬੱਡੀ ਖੇਡ ਮੇਲੇ ਦਾ ਉਦਘਾਟਨ ਬਾਬਾ ਸੋਹਣ ਸਿੰਘ ਜੀ, ਜਿਨ੍ਹਾਂ ਨੇ ਆਪਣੇ ਸ਼ੁਭ ਕਰ ਕਮਲਾਂ ਦੇ ਨਾਲ ਰਿਬਨ ਕੱਟਣ ਦੀ ਰਸਮ ਪੂਰੀ ਕੀਤੀ, ਔਰ ਖਿਡਾਰੀਆਂ ਨੂੰ ਅਸ਼ੀਰਵਾਦ ਦਿੱਤਾ ਜਾਣਾ ਹੈ।
ਸਤਨਾਮ ਧੰਨ ਵਾਹਿਗੁਰੂ ਸਾਹਿਬ ਜੀ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਵਿਘਨ ਨ ਕੋ ਲਾਗੈ ਜਾ ਕੀ ਪ੍ਰਭ ਆਗੈ ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਗੋਬਿੰਦ ਸਹਾਇ ਵਾਰ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਜੀ ਧਿਆਏ, ਗੁਰੂ ਅੰਗਦ ਗੁਰੂ ਤੇ ਅਮਰਦਾਸ ਰਾਮਦਾਸ ਜੀ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਧਿਆਈਐ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਚਲਵਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਦੇ ਚੜ੍ਹੇ ਅੰਨ ਆਰਿਆਂ ਨਾਲ ਚਲਵਾਏ, ਗੁਰਦੁਆਰਿਆਂ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਖਾਲਸਾ ਜੀ ਸਾਹਿਬ ਬੋਲਣਾ ਜੀ।
ਵਾਹਿਗੁਰੂ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਖਾਲਸਾ ਜੀ ਸਾਹਿਬ ਬੋਲਣਾ ਜੀ ਵਾਹਿਗੁਰੂ। ਪ੍ਰਿਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾਮ ਚਿਤ ਆਵੈ ਚਿਤ ਆਵਨ ਦਾ ਸਦਕਾ ਸਰਬ ਸੁਖ ਹੋਏ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਉਚਾਰੀਐ, ਦੇਗ ਤੇਗ ਫਤਿਹ ਬਿਰਦ ਕੀ ਪੈ, ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲਣਾ ਜੀ ਵਾਹਿਗੁਰੂ। ਵਿਖੇ ਸਨੀਵਰ ਅਰਦਾਸ ਬੇਨਤੀ ਹੈ ਜੀ, ਆਪ ਜੀ ਦੇ ਪਾਵਨ ਮਹਾਂਵਾਕ ਨੇ। ਉਦਮ ਮਤ ਪ੍ਰਭ ਅੰਤਰ ਜਾਮੀ, ਜਿਉ ਕਰੀਐ ਤਿਉ ਕਰਨਾ, ਪਾਵਨ ਮਹਾਂਵਾਕਾਂ ਅਨੁਸਾਰ ਪਾਤਸ਼ਾਹ ਜੀਓ, ਨਗਰ ਪਿੰਡ ਪੰਨੀ ਵਾਲਾ ਫੱਤਾ ਦੀਆਂ ਸਮੂਹ ਸੰਗਤਾਂ ਵੱਲੋਂ ਇਕੱਤਰਿਤ ਹੋ ਕਰਕੇ ਇਕੱਤੀਵੇਂ ਟੂਰਨਾਮੈਂਟ ਕਬੱਡੀ ਦੇ ਟੂਰਨਾਮੈਂਟ ਨੂੰ ਮੁੱਖ ਰੱਖਦਿਆਂ ਹੋਇਆਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਪੋਰਟਸ ਕਲੱਬ ਵੱਲੋਂ ਇਕੱਤਰਿਤ ਹੋ ਕਰਕੇ ਜੋ ਅੱਜ ਦਾ ਕਬੱਡੀ ਦਾ ਟੂਰਨਾਮੈਂਟ ਆਰੰਭ ਕੀਤਾ ਜਾ ਰਿਹਾ ਹੈ, ਆਪ ਜੀ ਨੇ ਕਿਰਪਾ ਬਖਸ਼ਿਸ਼ ਕਰਨੀ, ਸਮੂਹ ਖਿਡਾਰੀਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਦੇਹ ਅਰੋਗਤਾ ਤੰਦਰੁਸਤੀ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਸਮੂਹ ਪ੍ਰਬੰਧਕ ਵੀਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਜੀ, ਆਪਸੀ ਏਕਤਾ ਇਤਫਾਕ ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਸਤਿਗੁਰੂ ਜੀ ਕਿਰਪਾ ਬਖਸ਼ਿਸ਼ ਕਰਨੀ, ਇਸ ਵੇਲੇ ਦੀਆਂ ਹਾਜ਼ਰੀਆਂ ਦਾ ਪ੍ਰਵਾਨ ਕਰ ਲੈਣੀਆਂ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਸਤਿਗੁਰੂ ਜੀ ਹਰ ਪ੍ਰਕਾਰ ਸਹਾਇਤਾ ਬਖਸ਼ਿਸ਼ ਕਰਨੀ, ਅੰਗ ਸੰਗ ਸਹਾਈ ਹੋ ਕਰਕੇ ਆਪ ਜੀ ਨੇ ਕਾਰਜ ਸਫਲੇ ਬਖਸ਼ਿਸ਼ ਕਰਨੇ, ਸੰਤਾਂ ਕੇ ਕਾਰਜ ਆਪ ਖਲੋਆ ਹਰ ਕੰਮ ਕਰਾਵਣ ਆਇਆ ਰਾਮ, ਜਿਸ ਕਾ ਕਾਰਜ ਤਿਨ ਹੀ ਕੀਆ ਮਾਨਸ ਕਿਆ ਵਿਚਾਰਾ ਰਾਮ। ਪਾਤਸ਼ਾਹ ਪਾਵਨ ਮਹਾਂਵਾਕਾਂ ਅਨੁਸਾਰ ਆਪ ਜੀ ਦੇ ਕਾਰਜ ਸਫਲੇ ਬਖਸ਼ਿਸ਼ ਕਰਨੇ ਜੀ। ਹੁਣ ਆਪ ਜੀ ਆਗਿਆ ਬਖਸ਼ਿਸ਼ ਕਰੋ ਜੀ, ਕਬੱਡੀ ਦੇ ਟੂਰਨਾਮੈਂਟ ਆਰੰਭ ਕਰਨ ਦੀ, ਆਰੰਭਤਾ ਦੀ ਸ਼ੁਰੂਆਤ ਕਰਨ ਦੀ ਆਪ ਜੀ ਆਗਿਆ ਬਖਸ਼ਿਸ਼ ਕਰਨੀ। ਸੁਖ ਹੋਵੈ ਨਾਮ ਤੇ ਆਵੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਨੇ ਬੇਅੰਤ ਕਿਰਪਾ ਕੀਤੀ ਹੈ ਜੋ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਦੇ ਨਾਮ ਉੱਤੇ ਜੋ ਸਪੋਰਟਸ ਕਲੱਬ ਇਸ ਨਗਰ ਪਿੰਡ ਪੰਨੀ ਵਾਲਾ ਫਤਿਹ ਦੀਆਂ ਸੰਗਤਾਂ ਨੇ ਬਣਾਇਆ, ਉਹਨਾਂ ਵੱਲੋਂ ਹਰੇਕ ਸਾਲ ਇਹ ਯੋਗ ਕਦਮ ਪੁੱਟੇ ਜਾਂਦੇ ਨੇ ਜੋ ਅੱਜ ਦੇ ਯੁੱਗ ਅੰਦਰ ਅਤੀ ਲਾਜ਼ਮੀ ਹਨ, ਕਿਉਂਕਿ ਜਿਹੜਾ ਅੱਜ ਦਾ ਯੁੱਗ ਹੈ ਨਾ, ਉਹ ਇੰਨਾ ਭਿਆਨਕ ਹੋ ਚੁੱਕਿਆ ਹੈ, ਇੰਨਾ ਦਰਦਨਾਕ ਹੋ ਚੁੱਕਿਆ ਹੈ ਕਿ ਜਿਹੜੀ ਸਾਡੀ ਬਿਰਤੀ ਹੈ ਉਹ ਚੰਗੇ ਪਾਸੇ ਜਾਂਦੀ ਹੀ ਨਹੀਂ, ਉਹ ਸੱਚ ਦੇ ਪਾਸੇ ਜਾਂਦੀ ਹੀ ਨਹੀਂ। ਇੰਨੇ ਹਾਲਾਤ ਜਿਹੜੇ ਮਾੜੇ ਹੋ ਚੁੱਕੇ ਨੇ। ਇਹਨਾਂ ਹਾਲਾਤਾਂ ਵਿੱਚ ਜਦੋਂ ਅਸੀਂ ਏਦਾਂ ਦੇ ਏਕਤਾ ਭਰੇ ਪ੍ਰੋਗਰਾਮ ਕਰਾਵਾਂਗੇ ਨਾ, ਤੇ ਲੋਕਾਂ ਦੇ ਮਨਾਂ ਵਿੱਚ ਇੱਕ ਚੰਗੀ ਜਾਗਰੂਕਤਾ ਜਿਹੜੀ ਉਹ ਪੈਦਾ ਹੋਏਗੀ। ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਐਸੀ ਕਿਰਪਾ ਕਰਨ, ਇਹਨਾਂ ਸਮੁੱਚੀਆਂ ਸੰਗਤਾਂ ਨੂੰ ਏਕਤਾ ਅਤੇ ਪਿਆਰ ਦੇ ਨਾਲ ਮਿਲ ਕੇ ਇਹਨਾਂ ਦੇ ਮਹਾਨ ਕਾਰਜ ਕਰਨ ਦੇ ਬਲ ਬਖਸ਼ਿਸ਼ ਕਰਨ। ਜਿੰਨੀਆਂ ਵੀ ਸੰਗਤਾਂ ਸੰਯੋਗ ਕਰ ਰਹੀਆਂ ਨੇ, ਸੇਵਾਵਾਂ ਕਰ ਰਹੀਆਂ ਨੇ, ਮਹਾਰਾਜ ਸਭਨਾਂ ਦੇ ਘਰ ਵਿੱਚ ਖੁਸ਼ੀਆਂ, ਸਭਨਾਂ ਦੇ ਘਰ ਵਿੱਚ ਆਨੰਦ ਅਤੇ ਸਭਨਾਂ ਦੇ ਘਰ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਲਓ ਜੀ।
ਲਿਖੇਗਾ ਹੈ
ਸਾਡੇ ਸਤਿਕਾਰਯੋਗ ਬਾਬਾ ਸੋਹਣ ਸਿੰਘ, ਬਾਬਾ ਮੋਹਨ ਸਿੰਘ ਜੀ ਅਰਦੀ ਵਾਲਾ ਵੱਡਾ ਨਾਮ ਹੈ ਇਲਾ- ਇਲਾਕੇ ਦੇ ਵਿੱਚ, ਔਰ ਮੈਂ ਤਹਿ ਦਿਲੋਂ ਧੰਨਵਾਦ ਕਰੂੰਗਾ ਬਾਬਾ ਮੋਹਨ ਸਿੰਘ ਜੀ
ਚੱਲ ਕੋਈ ਉਹ ਬੱਲੇ ਜੋਰੇ, ਕਿਹੜਾ ਪਿੰਡ ਆਪਣਾ? ਵੈਰੀ ਗੁੱਡ। ਹੁਣ ਗਰਾਊਂਡ ਪਿੰਡ ਦਾ, ਪਿੰਡ ਦਾ ਗਰਾਊਂਡ ਹੈ।
ਤੇ ਕੱਲ੍ਹ ਨੂੰ ਬਾਬਾ ਸੋਹਣ ਸਿੰਘ ਜੀ ਵੀ ਨਾਲ ਹੋਣਗੇ।
ਪਿੰਡ ਦਾ ਗਰਾਊਂਡ ਜਿੱਤ ਜਿਓ।
ਸੋ ਬਾਬਾ ਮੋਹਨ ਸਿੰਘ ਜੀ ਅੱਜ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਆ।
ਹੋਰ ਜੀ, ਠੀਕ ਹੈ।
ਬੱਚਿਆਂ ਨਾਲ ਇੱਕ ਤਸਵੀਰ ਆਓ ਵੀ ਦੋਵੇਂ ਟੀਮਾਂ ਦੇ ਬੱਚੇ ਗਰੁੱਪ ਫੋਟੋ ਜਿਹੜੀ ਆਪਾਂ ਕਰਵਾਈਏ।
ਬੱਲੇ, ਠੀਕ ਹੈ। ਹੋਰ ਜੀ ਬੇਟਾ, ਠੀਕ ਹੋ?
ਵਧੀਆ, ਸੁਣਾਓ ਠੀਕ ਠਾਕ ਹੈ ਜੀ?
ਬਹੁਤ ਆ ਬੱਲੇ, ਉਹ ਲੇਟ ਹੋਇਆ ਫਿਰਦਾ।
ਰੈਫਰੀ ਸਾਹਿਬ
ਬਸ ਆ ਗਏ।
ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਸਾਡੇ ਅਮਰਜੀਤ ਸਿੰਘ ਜਟਾਣਾ ਸਾਹਿਬ ਦੇ ਵੱਲੋਂ ਸਮੁੱਚੇ ਪਰਿਵਾਰ ਵੱਲੋਂ ਵੱਡੀ ਸੇਵਾ ਹੈ। ਸੋ ਗੁਰੂ ਦਾ ਲੰਗਰ ਵੀ ਆ ਗਿਆ। ਵੱਡੀਆਂ ਜ਼ਿੰਮੇਵਾਰੀਆਂ ਇਹਦੇ ਕਬੱਡੀ ਕੱਪ ਦੀਆਂ। ਸਾਡੇ ਮੁਕਾਬਲੇ ਤੋਂ ਬਾਅਦ ਕਬੱਡੀ ਸਤਵੰਜਾ ਕਿਲੋ ਭਾਰ ਦੀਆਂ ਟੀਮਾਂ ਦੇ ਮੈਚ ਹੋਣਗੇ। ਬੇਨਤੀ ਹੈ, ਸਤਵੰਜਾ ਦੀਆਂ ਟੀਮਾਂ ਬਾਲੀ ਵਾਲੇ ਦਾ ਮੈਚ ਜਿਹੜਾ ਖੇਡਿਆ ਜਾਣਾ ਹੈ। ਬਾਬਾ ਬਹੋਲ ਸ਼ਾਹ ਦੀ ਟੀਮ ਹੈ, ਜਲਦੀ ਦੇ ਨਾਲ ਇਹ ਵੀ ਟੀਮਾਂ ਤਿਆਰੀਆਂ ਖਿੱਚ ਕੇ ਜਿਹੜੇ ਖਿਡਾਰੀ ਖੇਡ ਮੈਦਾਨ ਦੇ ਵਿੱਚ ਆ ਜਾਣਗੇ। ਗੋਰਾ ਝੋਲ ਸਾਡਾ ਵੀਰ, ਉਹ ਵੀ ਗਰਾਊਂਡ ਦੇ ਵਿੱਚ ਆ ਰਹੇ, ਜਿਹੜੇ ਸਾਡੇ ਸਾਥੀ ਬੁਲਾਰੇ ਨੇ। ਲੈ ਵੀ ਸਾਗਰ ਰਿੰਕੂ ਜੋੜਦੀਆਂ। ਲਓ, ਇਸ ਵੇਲੇ ਕਹਿੰਦੇ ਮੁਕਾਬਲਾ ਸ਼ੁਰੂ ਹੋ ਚੁੱਕਿਆ ਹੈ। ਮੋਹਨ ਸਿੰਘ ਜੀ ਅਰਨੀ ਵਾਲਾ, ਸਮੁੱਚੀ ਟੂਰਨਾਮੈਂਟ ਪ੍ਰਬੰਧਕ ਕਮੇਟੀ ਵੱਲੋਂ ਵੱਡੇ ਸਨਮਾਨ ਮਹਾਂਪੁਰਸ਼ਾਂ ਦੇ ਤਹਿ ਦਿਲੋਂ ਧੰਨਵਾਦ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਡੇ ਨਿੱਕੇ ਜਿਹੇ ਸੱਦੇ ਨੂੰ ਕਬੂਲਿਆ ਬਾਬਾ ਜੀ ਵਿਸ਼ੇਸ਼ ਤੌਰ।
ਇੱਕ ਟੀਮਾਂ ਵਾਲੇ ਨੋਟ ਕਰ ਲਓ ਵੀ ਨੰਬਰ ਜਿਹੜੇ ਆ ਸਾਢੇ ਛੇ ਤੇ ਸੱਤ ਨੰਬਰ ਆ। ਟੀਮਾਂ ਸਾਨੂੰ ਦੱਸ ਦਈਏ, ਰਾਣੀ ਵਾਲੇ ਦੀ ਟੀਮ ਕਹਿੰਦੇ ਵੀ ਛਿਪਦੇ ਵਾਲੇ ਪਾਸੇ ਮੇਰੇ ਵੀਰੋ, ਬੋਦੀ ਵਾਲਾ ਵਾਰਸ ਇਹ ਚੜ੍ਹਦੇ ਵਾਲੇ ਪਾਸੇ ਆ। ਟੀਮਾਂ ਨੋਟ ਕਰ ਲਓ। ਇਧਰੋਂ ਫੇਰ ਕਹਿੰਦੇ ਕਬੱਡੀ ਪੈ ਗਈ ਆ, ਮੁੰਡਾ ਰਾਣੀ ਵਾਲੇ ਵਾਲਾ। ਸਾਹਮਣੇ ਬੋਦੀ ਵਾਲੇ ਦੇ ਚਾਰ ਖੜੇ ਨੇ ਸਟਾਪਰ, ਕਾਲੀਆਂ ਨਿੱਕਰਾਂ ਪਾਈਆਂ ਹੋਈਆਂ। ਵੇਖੋ ਚਿੱਟੀਆਂ ਨਿੱਕਰਾਂ ਦਾ ਵੀ ਦੌਰ ਚੱਲਦਾ ਆਹ ਮੁੰਡੇ ਕਾਲੀਆਂ ਨਿੱਕਰਾਂ। ਇਧਰੋਂ ਫੇਰ ਮੁੰਡਾ ਟੁੱਟ ਕੇ ਪੈ ਗਿਆ ਕਹਿੰਦੇ ਬੋਦੀ ਵਾਲੇ ਵਾਲਾ। ਬੋਦੀ ਵਾਲੇ ਦੀ ਧਰਤੀ ਤੇ ਵੀ ਬਹੁਤ ਵਧੀਆ ਕਬੱਡੀ ਦਾ ਕੱਪ ਹੋਇਆ ਸੀ ਮੇਰੇ ਵੀਰੋ। ਇਧਰੋਂ ਫੇਰ ਫੜਿਆ ਹੋਇਆ ਗੁੱਟ, ਮੁਕਾਬਲਾ ਕਹਿੰਦੇ ਸਖਤ ਹੋਇਆ ਪਿਆ।
ਅੱਜ ਪੰਨੀ ਵਾਲਾ ਫਤਿਹ ਦੀ ਧਰਤੀ 'ਚ ਵੱਡੀਆਂ ਰੌਣਕਾਂ ਲੱਗੀਆਂ ਹੋਈਆਂ ਮੇਰੇ ਵੀਰੋ। ਸ੍ਰੀ ਗੁਰੂ ਗੋਬਿੰਦ ਸਿੰਘ ਸਪੋਰਟ ਕਲੱਬ ਵਾਲਿਆਂ ਨੇ ਤਕੜਾ ਖੇਡ ਮੇਲਾ ਕਰਵਾਇਆ ਮੇਰੇ ਵੀਰੋ। ਲਖਵਿੰਦਰ ਸਿੰਘ ਜੀ ਜਟਾਣਾ, ਗੱਬਰ ਸਿੰਘ ਜੀ ਬਰਾੜ ਸਾਹਿਬ, ਹੈਪੀ ਚਹਿਲ ਜੀ, ਰਣਜੀਤ ਜਟਾਣਾ ਬਈ, ਬੇਵਾ ਭੁੱਲਰ ਬਈ, ਮੰਦਰ ਜਟਾਣਾ ਬਈ, ਗੋਗਾ ਜਟਾਣਾ ਬਈ, ਰਿੰਕੂ ਸ- ਸੰਧੂ ਬਈ, ਨਾਲ ਡੀਸੀ ਬਈ ਸਾਡੇ ਆ ਹਰਗੋਬਿੰਦ ਕਲਿਆਣ ਜੀ। ਬਹੁਤ ਧੰਨਵਾਦ ਕਰਦੇ ਆ ਜਿਹੜੇ ਸਕੋਰ ਲਿਖ ਰਹੇ ਆ, ਦਿਲੋਂ ਧੰਨਵਾਦ ਕਰਦੇ ਆ ਸਾਡਾ ਵੀਰ ਡੀਸੀ।
ਲਓ ਜੀ, ਮੈਂ ਬੇਨਤੀ ਕਰੂੰਗਾ ਸੰਦੀਪ ਕਲੱਬ ਲੱਖੇਵਾਲੀ ਤੇ ਕੋਟ ਭਾਈ, ਇਹ ਟੀਮਾਂ ਜਿਹੜੀਆਂ ਰੈਡੀ ਰਹਿਣਗੀਆਂ। ਲਓ ਪੈਂਦੀ ਕਬੱਡੀ ਤੇ ਮੇਰੇ ਮਿੱਤਰੋ, ਆਓ ਸਾਹਮਣੇ ਦੇਖਾਂਗੇ ਵੀ ਮੁੰਡਾ ਕਹਿੰਦੇ ਜੱਫਾ ਚੋਟੀ ਦਾ ਲਾ ਗਿਆ, ਸੰਘਰਸ਼ ਜਾਰੀ ਆ, ਹੰਦੇ ਦੂਰ ਆ, ਲੱਗਦਾ ਜ਼ੋਰ। ਆਓ ਦੇਖਾਂਗੇ ਪੈਂਦੀ ਕਬੱਡੀ। ਇਹ ਕਹਿੰਦੇ ਗੁਰੂ ਦਾ ਖਾਲਸਾ ਬੱਲੇ ਬੱਲੇ ਕਰਾ ਗਿਆ ਕਿ ਬੰਦ ਬੰਦ ਕਟਵਾ ਕੇ ਖੜ ਗਏ ਵਿੱਚ ਬਾਜ਼ਾਰਾਂ ਦੇ, ਆ ਪੰਥ ਖਾਲਸਾ ਪਲਿਆ ਏ ਛਾਵੇਂ ਤਲਵਾਣੀ ਵਾਲਾ। ਸਾਰੇ ਅਫੀਸ਼ਲਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ। ਪੈਂਦੀ ਕਬੱਡੀ, ਹੁੰਦਾ ਖੜਕਾ ਦੜਕਾ ਤੇ ਚੱਲ ਮੇਲੇ ਨੂੰ ਚੱਲੀਏ, ਪਾਲਾ ਗੇਰ ਤੂੰ ਗੱਡੀ ਦਾ, ਆ ਪੰਨੀ ਵਾਲੇ ਵਿੱਚ ਲੱਗਿਆ ਮੇਲਾ ਖੇਡ ਕਬੱਡੀ ਦਾ।
ਬਿੱਲਾ ਖੇਡ ਕਬੱਡੀ ਦਾ। ਇਹ ਬਿੱਲਾ ਜੀ ਨੇ ਜੱਫਾ ਲਾਇਆ ਬੋਦੀ ਵਾਲੇ ਦਾ। ਬਿੱਲਾ ਮੇਰੇ ਵੀਰੋ, ਦੁੱਧ ਦੀ ਰਾਖੀ ਬਿੱਲਾ ਬੈਠਾ, ਹੱਥ ਪੈਰ ਤਾਂ ਮਾਰੂ ਗਈ। ਬਿੱਲੇ ਦਾ ਉਦੋਂ ਦੁੱਖ ਨਹੀਂ ਲੱਗਦਾ ਜਦੋਂ ਦੁੱਧ ਪੀ ਕੇ ਮੁੱਛਾਂ ਸਵਾਰਦਾ, ਉਦੋਂ ਦੁੱਖ ਲੱਗਦਾ। ਇਧਰੋਂ ਫੇਰ ਕਬੱਡੀ ਪੈ ਰਹੀ ਆ, ਰਾਣੀ ਵਾਲੇ ਦੇ ਦੋ ਖੜੇ ਨੇ ਜਾਫੀ। ਮੁੰਡੇ ਨੇ ਸਿੱਖੀ ਵੀ ਸਾਂਭੀ ਹੋਈ ਆ, ਸਰੀਰ ਵੀ ਸਾਂਭਿਆ ਹੋਇਆ ਸਾਹਮਣੇ।
ਆਜੋ ਬਾਈ ਬਣ ਕੇ ਦੋਨੇ ਟੀਮਾਂ ਹੁਣ ਸਾਈਡਾਂ ਲਾ ਲਓ।
ਇਹ ਤੋਂ ਬਾਅਦ ਬੋਦੀ ਵਾਲਾ ਤੇ ਕੁੰਡਲ ਬਈ, ਇਹ ਵੀ ਟੀਮਾਂ ਤਿਆਰ ਹਨ। ਬੋਦੀ ਵਾਲਾ ਤੇ ਕੁੰਡਲ, ਜੋੜਕੀ ਕੰਕਰ ਤੇ ਔਲਖ ਭੱਠਾ, ਇਹ ਵੀ ਟੀਮਾਂ ਤਿਆਰ ਹਨ ਬਈ। ਰਿੰਕੂ ਸ਼ੇਰ ਗਣੀ ਵੀਰੋ।
ਉਸ ਤੋਂ ਬਾਅਦ ਬੋਦੀ ਵਾਲਾ ਤੇ ਕੁੰਡਲ, ਇਹ ਟੀਮਾਂ ਰੈਡੀ ਰਹਿਣਗੀਆਂ। ਕੋਟ ਭਾਈ ਤੇ ਸੰਦੀਪ ਕਲੱਬ ਲੱਖੇ ਵਾਲੀ ਦੀਆਂ ਟੀਮਾਂ ਦੇ ਦਰਮਿਆਨ ਆਹ ਕਹਿੰਦੇ ਚੋਟੀ।